ਪੀਰ ਲੱਗਦਾ ਨਾਲੇ ਦਿਲ ਦਾ ਜਾਨੀ ਏ, ਉਹ ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ, ਉਹ ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ। ਉਹ ਜਿਵੇਂ ਦਾਤਾ ਪੀਰ ਸੋਹਣਾ ਅਸਮਾਨੀ ਤਾਰਾ ਏ, ਉਹ ਜਿਵੇਂ ਦਾਤਾ ਪੀਰ ਸੋਹਣਾ ਅਸਮਾਨੀ ਤਾਰਾ ਏ, ਉਹ ਸਾਡੇ ਜਿਹੇ ਦੁਖੀਆਂ ਦਾ।
ਪਿੰਡ ਮਨਸੂਲਪੁਰ ਵਿਖੇ ਸਖੀ ਸੁਲਤਾਨ ਲੱਖ ਦਾਤਾ ਪੀਰ ਜੀ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ, NRI ਵੀਰਾਂ ਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਸਾਲਾਨਾ ਜੋੜ ਮੇਲਾ ਮਨਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਦੀਪ ਸਿੰਘ ਅਤੇ ਦਰਬਾਰ ਦੇ ਸੇਵਾਦਾਰਾਂ ਨੇ ਦੱਸਿਆ ਕਿ 2 ਦਿਨ ਚੱਲੇ ਇਸ ਮੇਲੇ ਨੂੰ ਸ਼ਰਧਾ ਪੂਰਵਕ ਮਨਾਇਆ ਗਿਆ, ਜਿਸ ਵਿੱਚ ਪਹਿਲੇ ਦਿਨ ਦਰਬਾਰ ਤੇ ਮਹਿੰਦੀ ਦੀ ਰਸਮ ਅਦਾ ਕੀਤੀ ਗਈ। ਦੂਸਰੇ ਦਿਨ ਮਹਿਫਲ ਕਵਾਲ ਕਰਵਾਏ ਗਏ, ਜਿਸ ਵਿੱਚ BS ਬੱਲੀ ਪਾਸਲੇ ਵਾਲਾ ਵੱਲੋਂ ਆਪਣਾ ਪ੍ਰੋਗਰਾਮ ਪੇਸ਼ ਕੀਤਾ ਗਿਆ ਤੇ ਰਾਤ ਦਰਬਾਰ ਤੇ ਨਕਲਾਂ ਕਰਵਾਈਆਂ ਗਈਆਂ। ਇਸ ਮੌਕੇ ਪ੍ਰਬੰਧਕਾਂ ਨੇ ਸਮੂਹ ਗ੍ਰਾਮ ਪੰਚਾਇਤ, ਪਿੰਡ ਵਾਸੀਆਂ, NRIਆਂ ਦਾ ਸਹਿਯੋਗ ਦੇਣ ਲਈ ਧੰਨਵਾਦ ਕੀਤਾ ਅਤੇ ਸਹਿਯੋਗੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਬਿਸਮਿੱਲਾਹਿਰਰਹਿਮਾਨਿਰਰਹੀਮ। ਆਸਣ ਕੁਰਸੀ ਕੁੱਲ ਹਜ਼ਾਰੀ, ਚੜ੍ਹਿਆ ਹਜ਼ਰਤ ਸ਼ਾਹ ਅਲੀ, ਹੋਈ ਸਵਾਰੀ, ਚੌਂ ਕੂਟਾਂ ਵਿੱਚ ਹੋਈ ਖਬਰਦਾਰੀ, ਲੋਹੇ ਦਾ ਕੋਟ ਚਾਂਦੀ ਦੀ ਬਾਰੀ, ਭੂਤ ਪ੍ਰੇਤ ਤ੍ਰਿਤ ਸਭ ਜਾਵੇ ਮਾਰੀ। ਯਾ ਹਰੀਮਾ ਰਹਿਮਤਾਂ ਕਰ, ਯਾ ਕਰੀਮਾ ਕਰਮ ਕਰ, ਯਾ ਅਲੀ ਤੇਰਾ ਡੰਕਾ ਬਰਕਰਾਰ, ਤੂੰ ਬੋਹੜੇ ਗੋਕਲ ਤੇ ਸਵਾਰ, ਚੱਲੇ ਮੰਤਰ ਖੁਰੇ ਬਾਦਸ਼ਾਹ, ਮੁਸ਼ਕਲ ਸ਼ੇਰੇ ਖੁਦਾ ਅਲੀ, ਦੇਖਾਂ ਤੇਰੀ ਚੜ੍ਹਾਈ ਦਾ ਤਮਾਸ਼ਾ। ਬਿਸਮਿੱਲਾਹਿਰਰਹਿਮਾਨਿਰਰਹੀਮ। ਅੱਲਾ ਮੇਰਾ ਬਾਦਸ਼ਾਹ, ਮੁਹੰਮਦ ਸਾਹਿਬ ਵਜ਼ੀਰ, ਕਿਸ਼ਤੀ ਮੇਰੇ ਖਵਾਜੇ ਦੇ ਬੈਠੇ ਪੰਜ ਪੀਰ, ਖਾਨ ਢੋਡਾ ਔਖੇ ਵੇਲੇ ਲਾਉਂਦਾ ਮੋਢਾ, ਲੱਖ ਦਾਤਾ ਲੱਖਾਂ ਦਿਆ ਪੀਰਾ, ਮੈਨੂੰ ਤੇਰੀ ਦੁਆ। ਨਿਗਾਹੇ ਦਾ ਮਾਲਕਾ, ਮਿਹਰ ਦਿਆ ਸਾਈਆਂ, ਸੁਣ ਮੇਰੀਆਂ ਫਰਿਆਦਾਂ, ਕਿਉਂ ਡੇਰੀਆਂ ਲਾਈਆਂ। ਗਲ ਚਸ਼ਮੇ ਹੱਥ ਵਿੱਚ ਕੁਰਾਨ, ਬੋਹੜ ਸਖੀ ਸੰਤਾਨ, ਮੇਰੀਆਂ ਆਵਾਜ਼ਾਂ ਤੇ ਪੜ੍ਹੇ ਪੰਜ ਨਮਾਜ਼ਾਂ, ਮੇਰੇ ਸਜਦਾ ਸਾਈਆਂ ਚੜ੍ਹ ਕਰਕੇ ਹਾਜ਼ਰ ਹੋਏ। ਉੱਠ ਖਵਾਜਾ ਸੁੱਤਿਆ, ਉੱਠ ਕੇ ਸੁਰਤ ਸੰਭਾਲ, ਟੋਪੀ ਪਹਿਨ ਕੇ ਸਿਰੇ ਮਾਨੀ, ਕਰ ਖੁਦਾ ਨੂੰ ਯਾਦ। ਖਵਾਜ ਰੱਤਾ, ਖਵਾਜ ਮੱਕਾ, ਸੋਨੇ ਦੀ ਡੰਡੀ, ਚਾਂਦੀ ਦਾ ਪੱਖਾ, ਲਿਆਓ ਚਾਬੀ ਖੋਲ੍ਹੋ ਬਾਰ, ਸਦਾ ਮੈਂ ਤੇਰਾ ਦੇਖਾਂ ਦਵਾਰ। ਉੱਠ ਖਵਾਜਾ ਸੁੱਤਿਆ, ਉੱਠ ਕੇ ਸੁਰਤ ਸੰਭਾਲ, ਟੋਪੀ ਪਹਿਨ ਕੇ ਸਿਰੇ ਮਾਨੀ, ਕਰ ਖੁਦਾ ਨੂੰ ਯਾਦ। ਖਵਾਜ ਰੱਤਾ, ਖਵਾਜ ਮੱਕਾ, ਸੋਨੇ ਦੀ ਡੰਡੀ, ਚਾਂਦੀ ਦਾ ਪੱਖਾ, ਲਿਆਓ ਚਾਬੀ ਖੋਲ੍ਹੋ ਬਾਰ, ਸਦਾ ਤੇਰਾ ਮੈਂ ਦੇਖਾਂ ਦਰਬਾਰ। ਅੱਲਾ ਸਮਾਦਮ ਸਾਂਵਰੇ ਬਲੀ, ਮੇਰਾ ਮੌਜ ਕਾ ਦਰਿਆ ਖੋਲ੍ਹੋ, ਰਹਿਮ ਕੀ ਗਲੀ, ਲੱਗੇ ਨੂਰ ਕਾ ਤਮਾਸ਼ਾ, ਖੇਲੇ ਚੰਬੇ ਕਲੀ। ਲੌਲਾਕ ਮੇਂ ਮੁਹੰਮਦ ਹਰ ਕੁਚਰ ਗਲੀ, ਜਿਸ ਕੀ ਮੱਤ ਅਲੀ ਕੁੱਲ ਬਲਾ ਟਲੀ। ਅੱਲਾ ਮੇਰਾ ਬਾਦਸ਼ਾਹ, ਮੁਹੰਮਦ ਸਾਹਿਬ ਵਜ਼ੀਰ, ਕੱਟ ਦਿਓ ਮੁਸੀਬਤਾਂ, ਤੋੜ ਦਿਓ ਜੰਜੀਰ, ਮੁਸ਼ਕਲਾਂ ਮੇਰੀਆਂ ਹੱਲ ਕਰੋ ਮੌਲਾ, ਦਾਤ ਕਰੀ ਜੈ ਅੱਲਾ ਮੇਰੇ ਖੁਦਾ ਮੇਰੇ ਮੌਲਾ। ਬਿਸਮਿੱਲਾਹ, ਲਾ ਇਲਾਹਾ ਇল্লাল্ਲਾਹ, ਯਾ ਮੁਹੰਮਦ ਰਸੂਲ ਅੱਲਾਹ। ਅੱਲਾ ਵਾਲੀ ਕੁੱਲੇ ਨੂਰ, ਯਾ ਮੁਹੰਮਦ ਯਾ ਰਸੂਲ, ਤੇਰੀ ਕਿਸ਼ਤੀ ਤੇਰਾ ਪੂਰ, ਪਾਰ ਲੰਘਾ ਦੇ ਯਾ ਰਸੂਲ।
ਯਾ ਰਸੂਲ ਖੁਦਾ ਦਾ ਬੇੜਾ ਬੰਨੇ ਲਾਉਂਦਾ ਦਾਮੀਆਂ ਦਾਮੀ ਜਿੰਦਾ ਸ਼ਾਹ ਮਦਾਰ ਡਾਂਕਾ ਬਰਕਰਾਰ, ਤੂੰ ਬੋੜੇ ਕੁੱਲ ਜਹਾਨ ਤੇਰਾ ਮੇਲਾ ਹਰਦਮ, ਲਾ ਇਲਾਹਾ ਇল্লাল্লাਹ ਯਾ ਮੁਹੰਮਦ ਰਸੂਲ ਅੱਲਾਹ, ਅੱਲਾਹੁ ਅਕਬਰ। ਅੱਲਾਹ ਵਾਲੀ ਕੁੱਲੇ ਨੂਰ ਯਾ ਮੁਹੰਮਦ ਯਾ ਰਸੂਲ, ਤੇਰੀ ਕਹਿਤੀ ਤੇਰਾ ਪੂਰ ਪਾਰ ਲੰਘਾ ਦੇ ਯਾ ਰਸੂਲ। ਯਾ ਰਸੂਲ ਖੁਦਾ ਦਾ ਬੇੜਾ ਬੰਨੇ ਲਾਉਂਦਾ ਦਾਮੀਆਂ ਦਾਮੀਆਂ ਜਿੰਦਾ ਸ਼ਾਹ ਮਦਾਰ ਤੇਰਾ ਡਾਂਕਾ ਬਰਕਰਾਰ, ਤੂੰ ਬੋੜੇ ਕੁੱਲ ਜਹਾਨ ਤੇਰਾ ਮੇਲਾ ਹਰਦਮ, ਲਾ ਇਲਾਹਾ ਇল্লাল্লাਹ ਯਾ ਮੁਹੰਮਦ ਰਸੂਲ ਅੱਲਾਹ, ਅੱਲਾਹੁ ਅਕਬਰ, ਅੱਲਾਹੁ ਅਕਬਰ।
ਲੱਖ ਦਾਤਾ ਪੀਰ ਸਖੀ ਸੁਲਤਾਨ ਪਿੰਡ ਮਨਸੂਰਪੁਰ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਮੇਲਾ ਕਰਾਇਆ ਜਾ ਰਿਹਾ। ਇਹ ਮੇਲਾ ਲਗਾਤਾਰ ਅਪਰੋਕਸ 25 ਸਾਲ ਤੋਂ ਚੱਲ ਰਿਹਾ ਹੈ ਤੇ ਸਮੂਹ ਸਾਧ ਸੰਗਤਾਂ ਬੜੇ ਸਹਿਯੋਗ ਨਾਲ ਦਿੰਦੀਆਂ ਇਸ ਮੇਲੇ ਦੇ ਉੱਪਰ ਤੇ ਅਸੀਂ ਬਹੁਤ ਸਾਰਾ ਧੰਨਵਾਦ ਕਰਦੇ ਹਾਂ NRI ਵੀਰ, ਸਾਡਾ ਸਮੂਹ ਨਗਰ ਨਿਵਾਸੀ, ਪੰਚਾਇਤ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਹਰ ਸਾਲ ਦੀ ਤਰ੍ਹਾਂ ਕਰਾਇਆ ਜਾਂਦਾ। ਅੱਗੇ ਹੋਰ ਕੁਛ? ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਜਿਨ੍ਹਾਂ ਨੇ ਸਹਿਯੋਗ ਪਾਇਆ, ਜਿਨ੍ਹਾਂ ਨੇ ਦਾਨ ਪੁੰਨ ਕੀਤਾ, NRI ਵੀਰਾਂ ਨੇ ਸਹਿਯੋਗ ਦਿੱਤਾ ਜਿਨ੍ਹਾਂ ਨੇ, ਅਸੀਂ ਦਿਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲੱਖ ਦਾਤਾ ਪੀਰ ਜੀ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਇਸ ਸਾਲਾਨਾ ਮੇਲੇ ਵਿੱਚ ਹਰ ਸਾਲ ਕਵਾਲੀਆਂ, ਨਕਲਾਂ ਤੇ ਡਰਾਮਾ ਬਾਬਾ ਜੀ ਦੇ ਸਹਿਯੋਗ ਦੇ ਨਾਲ ਜੋ ਸਾਲਾਨਾ ਚੱਲਦਾ ਆਉਂਦਾ ਆ, ਹਰੇਕ ਸਾਲ ਦੀ ਤਰ੍ਹਾਂ ਇਹ ਲੱਖ ਦਾਤਾ ਪੀਰ ਜੀ ਦੀ ਮਿਹਰ ਦੇ ਨਾਲ ਬਹੁਤ ਵਧੀਆ ਮੇਲਾ ਸਾਡਾ ਚੱਲ ਰਿਹਾ ਤੇ ਜਿੱਦਾਂ ਦਾ ਸਹਿਯੋਗ ਆ ਰਿਹਾ ਆ, ਉਸ ਤੋਂ ਵਧੀਆ ਅਗਲੇ ਸਾਲ ਵੀ ਹੋਰ ਵਧੀਆ ਅਸੀਂ ਮੇਲਾ ਕਰਾਵਾਂਗੇ। ਸਾਰੇ ਪਿੰਡ ਦੇ ਸਹਿਯੋਗ ਨਾਲ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ ਸਾਰੇ ਵੀਰਾਂ ਦਾ, ਜਿਨ੍ਹਾਂ ਨੇ ਇੰਨਾ ਸਾਰਾ ਸਹਿਯੋਗ ਦਿੱਤਾ ਸਾਨੂੰ।